ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਇੱਕ ਬਹੁਤ ਵੱਡੀ ਚਰਚਾ ਚੱਲੀ ਹੈ ਕਿ G20 ਹੋ ਰਿਹਾ ਹੈ, ਭਾਰਤ ਦੇ ਵਿੱਚ G20 ਦਾ ਸੰਮੇਲਨ ਹੋ ਰਿਹਾ ਹੈ। ਉਹ ਇੱਕ ਵੱਡੀ ਮੀਟਿੰਗ ਹੋ ਰਹੀ ਹੈ ਜਿਹਦੇ ਵਿੱਚ ਬਹੁਤ ਸਾਰੇ ਦੇਸ਼ਾਂ ਨੇ ਆਪਸ ਵਿੱਚ ਲੈਣ ਦੇਣ ਦੀਆਂ ਗੱਲਾਂ ਕਰਨੀਆਂ। ਤਾਂ ਉਸ G20 ਦੇ ਵਿੱਚੋਂ ਸਾਡੇ ਲਈ ਕੀ ਨਿਕਲਿਆ ਹੈ, ਕਿਸਾਨੀ ਲਈ ਕੀ ਨਿਕਲਿਆ ਹੈ, ਇਹਦੇ ਤੇ ਗੱਲਬਾਤ ਕਰਨੀ ਬਹੁਤ ਜ਼ਰੂਰਤ ਮਹਿਸੂਸ ਕਰਦਿਆਂ ਹੋਇਆਂ ਇਹ ਵੀਡੀਓ ਬਣਾਉਣ ਦਾ ਸਾਡਾ ਪਰਪਸ ਇੱਕੋ ਹੀ ਹੈ ਕਿ ਸਾਡੇ ਹਰ ਕਿਸਾਨ ਤੱਕ ਇਹ ਗੱਲ ਜਾਵੇ। ਦੋਸਤੋ, ਸਾਡੀ ਭਾਰਤ ਤੋਂ ਬਹੁਤ ਸਾਰੀਆਂ ਚੀਜ਼ਾਂ ਅਮਰੀਕਾ ਜਾਂ ਹੋਰ ਦੇਸ਼ਾਂ ਦੇ ਵਿੱਚ ਜਾਂਦੀਆਂ ਸੀ ਔਰ ਉਹਨਾਂ ਚੀਜ਼ਾਂ ਦੇ ਉੱਤੇ ਕਿਸੇ ਸਮੇਂ ਦੇ ਉੱਤੇ ਉਹ ਟੈਕਸ ਫ੍ਰੀ ਹੋਇਆ ਕਰਦੀਆਂ ਸੀ। ਉਹਨਾਂ ਨੂੰ ਬਾਹਰ ਜਾਣ ਦੇ ਸਮੇਂ ਟੈਕਸ ਬਾਹਰਲੀ ਕੰਟਰੀ ਨਹੀਂ ਲਾਉਂਦੀ ਸੀ। ਔਰ ਜਿਹੜੀਆਂ ਅਸੀਂ ਇੰਡੀਆ ਦੇ ਵਿੱਚ ਜਿਹੜੀਆਂ ਚੀਜ਼ਾਂ ਬਾਹਰ ਤੋਂ ਆਉਂਦੀਆਂ ਸੀ, ਉਹਨਾਂ ਨੂੰ ਟੈਕਸ ਲੱਗਦੇ ਹੁੰਦੇ ਸੀ। ਤਾਂ ਕਿ ਕਾਰਨ ਕੀ ਹੈ ਉਹਦੇ ਮਗਰ? ਇੱਕ ਬਹੁਤ ਵੱਡਾ ਕਾਰਨ ਇਹ ਹੈ ਕਿ ਇੰਡੀਆ ਦਾ ਜਿਹੜਾ ਫਾਰਮਰ ਹੈ, ਅਗਰ ਇਹਦੀ ਸਬਸਿਡੀ ਦਾ ਤੇ ਜਿਹੜੇ ਬਾਹਰਲੇ ਮੁਲਕਾਂ ਦੀ ਸਬਸਿਡੀ ਦਾ, ਖਾਸ ਕਰਕੇ ਅਮਰੀਕਾ ਵਰਗੇ ਦੇਸ਼ਾਂ ਦੀ ਸਬਸਿਡੀ ਦਾ ਅਗਰ ਤੁਸੀਂ ਹਿਸਾਬ ਲਾਓਗੇ, ਅੱਜ ਵੀ ਇੰਡੀਆ ਦੇ ਫਾਰਮਰ ਨੂੰ ਜਿੰਨੀ ਸਬਸਿਡੀ ਮਿਲਦੀ ਆ, ਇਹਦੇ ਨਾਲੋਂ 300 ਗੁਣਾ, ਲਗਭਗ 300 ਗੁਣਾ ਸਬਸਿਡੀ ਅੱਜ ਵੀ ਅਮਰੀਕਾ ਆਪਦੇ ਫਾਰਮਰ ਨੂੰ ਦੇ ਰਿਹਾ ਹੈ। ਹੁਣ ਜੇ ਕਿਸੇ ਫਾਰਮਰ ਨੂੰ 300 ਰੁਪਇਆ, 1 ਰੁਪਈਆ ਖਰਚ ਕਰਨ ਦੇ ਉੱਤੇ ਭਾਰਤ ਦੇ ਬਰਾਬਰ 300 ਰੁਪਈਏ ਐਕਸਟਰਾ ਮਿਲ ਰਹੇ ਹੋਣ, ਤਾਂ ਸੁਭਾਵਿਕ ਹੈ ਕਿ ਉਹ ਆਪਦਾ ਅਨਾਜ ਸਸਤਾ ਵੇਚੂਗਾ। ਤੋ ਇਹਨਾਂ ਹਾਲਾਤਾਂ ਦੇ ਵਿੱਚ ਸਰਕਾਰ ਨੇ ਕੀਤਾ ਕੀ ਹੈ ਇਸ ਵਾਰੀ ਕਿ ਜਿਹੜੇ ਭਾਰਤ ਦੀਆਂ ਵਸਤੂਆਂ ਬਾਹਰ ਜਾਂਦੀਆਂ ਸੀ, ਉਹਦੇ ਉੱਤੇ ਟੈਕਸ ਤਾਂ ਨਹੀਂ ਲੱਗਣ ਦਿੱਤਾ ਅਗਲਿਆਂ ਨੇ, ਅਮਰੀਕਾ ਨੇ ਇਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਕਿ ਤੁਸੀਂ ਟੈਕਸ ਲਾਵਾਂਗੇ ਜਾਂ ਲਾ ਸਕਦੇ ਹੋ। ਲੇਕਿਨ ਜਿਹੜੀਆਂ ਚੀਜ਼ਾਂ ਭਾਰਤ ਤੋਂ ਇੱਧਰ ਆਉਂਦੀਆਂ ਸੀ, ਬਾਹਰਲੇ ਮੁਲਕਾਂ ਤੋਂ ਭਾਰਤ ਦੇ ਵਿੱਚ ਆਉਂਦੀਆਂ ਸੀ, ਜਿਵੇਂ ਡਰਾਈ ਫਰੂਟ ਹੋ ਗਿਆ ਜਾਂ ਹੋਰ ਕਿਸੇ ਤਰ੍ਹਾਂ ਦੇ ਫਰੂਟ ਹੋ ਗਏ, ਉਹਨਾਂ ਤੋਂ 10% ਤੋਂ ਲੈ ਕੇ 18% ਤੱਕ ਟੈਕਸ ਦੇ ਵਿੱਚ ਛੋਟ ਦੇਤੀ। ਭਾਰਤ ਦੇ ਬਾਹਰ ਜਾ ਰਹੇ ਸਮਾਨ ਦੇ ਉੱਤੇ ਟੈਕਸ ਦੇ ਉੱਤੇ ਛੋਟ ਦੇਣੀ ਬੰਦ ਕਰਤੀ ਔਰ ਜਿਹੜਾ ਭਾਰਤ ਦੇ ਵਿੱਚ ਆਉਣਾ ਸੀ, ਉਹਦੇ ਉੱਤੇ ਭਾਰਤ ਨੇ ਉਲਟੀ, ਜਦੋਂ ਉਹਨਾਂ ਨੇ ਬੰਦ ਕੀਤੀ ਸੀ ਤੇ ਭਾਰਤ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਭਾਰਤ ਵੀ ਜਿਹੜੀਆਂ ਜਿਹੜੀਆਂ ਬਾਹਰ ਤੋਂ ਆਉਣ ਵਾਲੀਆਂ ਵਸਤੂਆਂ ਦੇ ਉੱਤੇ ਟੈਕਸ ਲਾ ਰਿਹਾ ਸੀਗਾ, ਇੰਡੀਆ ਦੀ ਜ਼ਿੰਮੇਵਾਰੀ ਬਣਦੀ ਸੀ ਆਪਦੇ ਫਾਰਮਰ ਨੂੰ ਬਚਾਉਣ ਲਈ ਕਿ ਟੈਕਸ ਸਗੋਂ ਵਧਾਇਆ ਜਾਂਦਾ, ਤੇ ਭਾਰਤ ਨੇ ਉਹ ਟੈਕਸ ਘਟਾਇਆ ਹੈ 10 ਤੋਂ ਲੈ ਕੇ 18% ਤੱਕ। ਇਹਨੂੰ ਜੇਕਰ ਹੋਰ ਦੇਖਣਾ ਹੋਵੇ ਤਾਂ ਮਾੜੀ ਜਿਹੀ ਹੋਰ ਨਿਗਾਹ ਮਾਰਿਓ ਕਿ ਇਹ ਤਾਂ ਆਪਾਂ ਨੂੰ ਇਹ ਲੱਗਦਾ ਕਿ ਪੰਜਾਬ ਨੂੰ ਇਹਦਾ ਬਹੁਤਾ ਫਰਕ ਨਹੀਂ ਪੈਣਾਗਾ। ਫਰੂਟ ਬਾਹਰਲੀਆਂ ਸਟੇਟਾਂ 'ਚ ਨੇ, ਫਰੂਟ ਜ਼ਿਆਦਾ ਕਸ਼ਮੀਰ 'ਚ ਹੁੰਦਾ ਹੈ, ਫਰੂਟ ਜ਼ਿਆਦਾ ਹਿਮਾਚਲ 'ਚ ਹੁੰਦਾ ਹੈ, ਡਰਾਈ ਫਰੂਟ ਉਧਰ ਹੁੰਦੇ ਨੇ, ਤਾਂ ਸਾਨੂੰ ਉਹਦਾ ਕੋਈ ਫਰਕ ਨਹੀਂ ਪੈਣਾ। ਪਰ ਦੋਸਤੋ, ਇੱਕ ਗੱਲ ਦਾ ਧਿਆਨ ਰੱਖਿਓ ਕਿ ਫਰਵਰੀ ਦੇ ਵਿੱਚ ਆ ਜਿਹੜਾ ਫਰਵਰੀ 2024 ਚੜ੍ਹ ਰਿਹਾ ਹੈ, ਇਹਦੇ ਵਿੱਚ ਇਹ ਵੀ ਪ੍ਰਪੋਜ਼ਲ ਆ ਰਹੀ ਹੈ ਕਿ ਜਿਹੜੀ ਕਣਕ ਹੈ, ਕਣਕ ਤੋਂ ਵੀ ਜਿਹੜੀ ਇੰਪੋਰਟ ਡਿਊਟੀ ਲੱਗਦੀ ਸੀ, ਉਹ ਖਤਮ ਹੋਣ ਜਾ ਰਹੀ ਹੈ। ਇਹ ਇੰਪੋਰਟ ਡਿਊਟੀ 40% ਸੀ, ਅਗਰ ਇਹਨੂੰ ਖਤਮ ਕਰ ਦਿੱਤਾ ਜਾਂਦਾ ਹੈ ਤਾਂ 40% ਜੇ ਇੰਪੋਰਟ ਡਿਊਟੀ ਖਤਮ ਹੋ ਗਈ ਤਾਂ ਸਮਝ ਲਓ ਕਿ 1000 ਮਗਰ 400 ਰੁਪਇਆ ਇੰਪੋਰਟ ਡਿਊਟੀ ਘਟੀ ਜਦੋਂ, ਤਾਂ ਉਹਦੇ ਤੇ ਜਿਹੜਾ ਸਾਡੇ ਅਨਾਜ ਦੇ ਉੱਤੇ ਸਾਡੀਆਂ ਫਸਲਾਂ ਦਾ ਰੇਟ ਆ ਜਿਹੜਾ, ਇੰਨਾ ਹੀ ਸਾਡੇ ਫਸਲ ਦਾ ਰੇਟ ਘਟੇਗਾ। ਇਸ ਕਰਕੇ ਇਹ ਬਹੁਤ ਖਤਰਨਾਕ ਸਮਝੌਤਾ ਹੈ ਜਿਹੜਾ ਅਮਰੀਕਾ ਵਰਗੇ ਦੇਸ਼ਾਂ ਦੇ ਨਾਲ G20 ਦੇ ਵਿੱਚ ਭਾਰਤ ਨੇ ਕੀਤਾ। ਸਾਨੂੰ ਇਹਦੇ ਤੇ ਤਕੜੇ ਹੋ ਕੇ ਪਹਿਰਾ ਦੇਣ ਦੀ ਲੋੜ ਹੈ, ਵੱਡੀ ਲੜਾਈ ਦੇਣੀ ਪਏਗੀ ਭਰਾਵੋ। ਅੱਜੇ ਤੋਂ ਤਿਆਰੀਆਂ ਕਰਨੀਆਂ। ਹਰ ਪੰਜਾਬੀ, ਹਰ ਉਹ ਵਿਅਕਤੀ ਜਿਹੜਾ ਕਿਸਾਨ ਨੂੰ ਜਿਉਂਦਾ ਵੇਖਣਾ ਚਾਹੁੰਦਾ ਹੈ, ਹਰ ਉਹ ਵਿਅਕਤੀ ਜਿਹੜਾ ਪੰਜਾਬ ਨੂੰ ਹਰਿਆ ਭਰਿਆ ਵੇਖਣਾ ਚਾਹੁੰਦਾ, ਪੰਜਾਬ ਹਰਿਆਣੇ ਦੇ ਲੋਕ, ਉਹ ਇਸ ਗੱਲ ਦੇ ਉੱਤੇ ਜ਼ਰੂਰ ਤਵੱਜੋ ਦਿਓ, ਇਹਦੇ ਤੇ ਪਹਿਰਾ ਦਿਓ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਇਸ਼ੂਆਂ ਨੂੰ ਲੈ ਕੇ ਵੱਡੀ ਲੜਾਈ, ਵੱਡੇ ਅੰਦੋਲਨ ਦੀ ਲੋੜ ਪੈ ਸਕਦੀ ਹੈ ਔਰ ਉਹਦੇ ਤੇ ਤੁਹਾਨੂੰ ਅੱਜੇ ਤੋਂ ਤਿਆਰੀ ਕਰਨੀ ਪਏਗੀ, ਤਾਂ ਜਾ ਕੇ ਅਸੀਂ ਬਾਹਰਲੀਆਂ ਕੰਟਰੀਆਂ ਦਾ ਮੁਕਾਬਲਾ ਕਰ ਪਾਵਾਂਗੇ ਮੇਰੇ ਦੋਸਤੋ, ਨਹੀਂ ਤਾਂ ਕਣਕ ਦਾ ਰੇਟ ਡਿੱਗੇਗਾ ਹੀ ਡਿੱਗੇਗਾ, ਜੋ ਪਾਲਿਸੀਆਂ ਆ ਰਹੀਆਂ। ਸੋ ਮੇਰੀ ਅੱਜ ਦੀ ਵੀਡੀਓ ਦਾ ਪਰਪਸ ਸਿਰਫ ਇੰਨਾ ਹੀ ਸੀ। ਬਾਕੀ ਗੱਲਾਂ ਬਾਤਾਂ ਆਪਾਂ ਹੋਰ ਕਰਾਂਗੇ ਤਾਂ ਇਹ ਵੀਡੀਓ ਬਹੁਤ ਲੰਬੀ ਹੋ ਜਾਏਗੀ।